ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਮੱਲੀਆਂ ਖੁਰਦ। ਇਹ ਪਿੰਡ ਜਲੰਧਰ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਸ਼ਾਹਕੋਟ ਪੈਂਦੀ ਹੈ। ਇਹਦੇ ਨੇੜ ਸ਼ਾਹਕੋਟ ਵੀ ਹੈ ਤੇ ਨਕੋਦਰ ਵੀ ਇਹਦੇ ਨੇੜ ਰਹਿ ਜਾਂਦਾ। ਮਦਨ ਲਾਲ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਬਾਈ ਵਪਾਰ ਦਾ ਕੰਮ ਕਰਦੇ ਆ। ਜਿਹੜੇ ਵੀਰ ਪਹਿਲਾਂ ਤੋਂ ਜੁੜੇ ਆ ਉਹ ਜਾਣਦੇ ਆ, ਵੀਡੀਓ ਬਣਾਉਂਦੇ ਰਹਿੰਦੇ ਆ। ਇਹਨਾਂ ਕੋਲ ਬਹੁਤ ਸਾਰੇ ਨਗ ਵਿਕਰੀ ਵਾਲੇ ਆਉਂਦੇ ਆ। ਇੱਥੇ ਜਿਹੜੇ ਪਸ਼ੂ ਪਹੁੰਚਦੇ ਆ ਇਹਨਾਂ ਕੋਲ, ਕਿਉਂਕਿ ਏਰੀਆ ਸਾਰਾ ਫਾਰਮਾਂ ਦਾ ਹੈ, ਤਾਂ ਥੋੜੇ ਬਹੁਤ ਕੱਚੇ ਪਸ਼ੂ ਹੁੰਦੇ ਆ। ਕਈ ਵਾਰ ਮੌਕੇ ਤੇ ਪੂਰਾ ਪਸ਼ੂ ਤਿਆਰ ਨਹੀਂ ਹੁੰਦਾ। ਵੀਡੀਓ ਬਣਾਈ ਦੀ ਆ, ਕੁਆਲਿਟੀ ਉਹੀ ਹੁੰਦੀ ਆ, ਤੇ ਇੱਥੋਂ ਬਹੁਤ ਸਾਰੇ ਪਸ਼ੂ ਵੇਚ ਕੇ ਅੱਗੇ ਫਿਰ ਹੋਰ ਵਪਾਰੀ ਵੀਰਾਂ ਕੋਲੋਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਰਹਿੰਦੇ ਆ। ਮਤਲਬ ਇਦਾਂ ਦੇ ਪਸ਼ੂ ਇਹ ਭਰਾ ਖਰੀਦਦਾ ਵੀ ਜਿਨ੍ਹਾਂ ਨੂੰ ਜੇ ਤੁਸੀਂ ਸਾਂਭ ਲੈਂਦੇ ਹੋ ਤਾਂ ਤੁਹਾਨੂੰ ਉਹਦੇ ਚੋਂ ਵੀ ਤੁਸੀਂ ਥੋੜਾ ਬਹੁਤ ਪ੍ਰੋਫਿਟ ਲੈ ਸਕਦੇ ਹੁੰਦੇ ਆ, ਕਿਉਂਕਿ ਥੋੜੇ ਕੱਚੇ ਪਸ਼ੂ ਇਹ ਵੀਰ ਫਾਰਮਾਂ ਚੋਂ ਲੈ ਆਉਂਦੇ ਆ। ਅੱਜ ਜਿਹੜੀ ਵੀਡੀਓ ਹੈ ਇਹਦੇ ਚ ਨਗ ਟੋਟਲ ਛੇ ਹੀ ਦਿਖਾਉਣੇ ਆ, ਜਿਨ੍ਹਾਂ ਚ ਇੱਕ ਵੱਛੀ ਵੀ ਹੈਗੀ ਹੈ, ਦੋ ਨਗ ਪੂਰੇ ਤਿਆਰ ਜੇ ਦਿਸਦੇ ਆ। ਪਰ ਇਧਰਲੇ ਪਾਸੇ ਇਹਨਾਂ ਦਾ ਸ਼ੈੱਡ ਹੈ ਤੇ ਲਗਭਗ ਮੇਰੇ ਖਿਆਲ ਚ ਗਿਆਰਾਂ ਬਾਰਾਂ ਵੱਛੀਆਂ ਜਿਹੜੀਆਂ ਛੋਟੀਆਂ ਵੱਛੀਆਂ ਬਾਈ ਹੋਰਾਂ ਨੇ ਜੰਮੂ ਕਸ਼ਮੀਰ ਕਿਸੇ ਗਾਹਕ ਨਾਲ ਡੀਲ ਹੋਈ ਵੀ ਹੈ, ਉਹ ਉੱਥੇ ਭੇਜਣੀਆਂ। ਮਤਲਬ ਪਸ਼ੂ ਰੂਟੀਨ ਚ ਬਹੁਤ ਸਾਰੇ ਹੁੰਦੇ ਆ, ਪਰ ਅੱਜ ਜਿਹੜੀ ਵੀਡੀਓ ਬਣਨੀ ਇਹਦੇ ਚ ਛੇ ਨਗ ਹੀ ਦਿਖਾਵਾਂਗੇ। ਸ਼ੁਰੂਆਤ ਆਪਾਂ ਮੱਝ ਤੋਂ ਕਰ ਲਾਂਗੇ। ਲਾਸਟ ਉੱਤੇ ਜਿਹੜੇ ਦੋ ਨਗ ਦਿਖਾਉਣੇ ਆ ਦੋਸਤੋ, ਥੋੜਾ ਕੈਮਰਾ ਮੈਂ ਪਹਿਲਾਂ ਵੈਸੇ ਮਾਰਤਾ ਤੇ ਦਿਖਾ ਦਿੰਦਾ। ਬੜੀ ਚੰਗੀ ਜਰਸੀ ਇਹਨਾਂ ਕੋਲ ਤਿਆਰ ਹੋਈ ਵੀ ਹੈ, ਹਰੇਕ ਦੀ ਸਮਝ ਆਉਣ ਵਾਲੀ ਹੈ। ਨਾਲ ਇੱਕ ਐਚਐਫ ਵੱਛੀ, ਉਹ ਵੀ ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਹੈ। ਆਓ ਮਿਲਦੇ ਹਾਂ ਵਿਨੇ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ। ਇਸ ਮੱਝ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਦੇਖਿਓ, ਤਸੱਲੀ ਕਰਕੇ ਖਰੀਦਿਓ। ਮਿਲਦੇ ਹਾਂ ਬਾਈ ਨੂੰ। ਵਿਨੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਵਿਨੇ, ਪਸ਼ੂ ਤਾਂ ਰੂਟੀਨ 'ਚ ਹੀ ਆਏ ਰਹਿੰਦੇ ਆ ਫਿਰ ਆਪਣੇ ਕੋਲ ਹਨਾ?
ਹਾਂਜੀ ਭਾਈ, ਪਸ਼ੂ ਰੂਟੀਨ ਦੇ ਵਿੱਚ ਹੀ ਹੁੰਦੇ ਆ।
ਹੂੰ,
ਜਿੱਦਾਂ ਮਾਲ ਵਿੱਚੋਂ ਕੁਝ ਵਿਕਿਆ ਆ, ਕੁਝ ਆਪਣੇ ਫਾਰਮ ਵਾਲੇ ਜਾਨਵਰ ਵੀ ਹਲੇ ਇੱਥੇ ਹੀ ਆ।
ਠੀਕ ਹੈ,
ਉਹਦੇ ਕਰਕੇ ਜਾਨਵਰ ਹੁੰਦੇ ਆ ਲਿਮਟਿਡ ਰੱਖੀ ਦੇ ਥੋੜੇ ਐਤਕੀ।
ਠੀਕ ਹੈ,
ਉਦਾਂ ਮਾਲ ਆਪਣੇ ਕੋਲ ਆਉਂਦਾ ਹੀ ਜਾਂਦਾ ਰਹਿੰਦਾ ਰੈਗੂਲਰ।
ਠੀਕ ਹੈ। ਹੁਣ ਮੱਝਾਂ ਵੀ ਫਿਰ ਲਿਆਇਆ ਕਰੋਗੇ ਨਾਲ, ਇਰਾਦਾ ਹੈ?
ਨਹੀਂ, ਮੱਝਾਂ ਬਾਈ ਲਿਆਈ ਦੀਆਂ, ਚੰਗੀ ਮੱਝ ਮਿਲ ਜਵੇ ਕੋਈ ਲਿਆਈ ਦੀ ਆਪਾਂ।
ਹੂੰ, ਠੀਕ ਹੈ।
ਹਾਂਜੀ,
ਸ਼ੁਰੂਆਤ ਇਸੇ ਝੋਟੀ ਤੋਂ ਕਰਦੇ ਹਾਂ। ਕਿੰਨਵਾਂ ਸੂਆ ਸੂਣ ਲੱਗੀ?
ਇਹ ਬਈ ਦੂਜਾ ਸੂਆ ਸੂਣੀ ਆ।
ਹੂੰ
ਜਿੱਦਾਂ ਆਪਾਂ ਕਹਿ ਦਈਏ ਕਿ ਇੱਕ ਤਾਂ ਮੱਝ ਹੋ ਗਈ ਵੱਡੇ ਮੁੱਲ 'ਚ, ਹਰੇਕ ਬਾਈ ਦੇ ਲੈਣ ਵਾਲੀ ਮੱਝ ਆ।
ਹੂੰ, ਠੀਕ ਹੈ।
ਦਸ ਕਿਲੋ ਬਾਈ ਦੁੱਧ ਪਹਿਲੇ ਸੂਏ ਪਾਇਆ ਆ।
ਹੂੰ
ਐਤਕੀ ਚਲੋ ਉਹਦੀ ਸੇਵਾ ਤੇ ਆ ਦੁੱਧ।
ਹੂੰ,
ਹੱਲੇ ਝੋਟੀ ਮੰਨ ਕੇ ਚੱਲੋ ਕਿ ਹਫ਼ਤੇ ਤੋਂ ਦਸ ਦਿਨ ਦੀ ਕੱਚੀ ਆ।
ਠੀਕ ਹੈ,
ਜੇ ਦਿਨ ਤਿਆਰ ਹੋਈ ਬਈ ਗਾਈਆਂ ਵਰਗਾ ਹਵਾਨਾ ਬਣਾਉਣਾ ਥੱਲੋਂ, ਫਿਕਸ ਆਰਡਰ ਦੀ ਐਨ।
ਠੀਕ ਹੈ, ਠੀਕ ਹੈ। ਅੱਛਾ ਵਿਨੇ, ਇਹਦੀ ਡਿਮਾਂਡ ਕੀ ਕਰਦੇ ਹੋ, ਰੇਟ ਕੀ ਰੱਖਦੇ ਹੋ?
ਡਿਮਾਂਡ ਭਾਜੀ ਇਹਦੀ ਇੱਕ ਪੰਜ ਕਰਦੇ ਆ, ਪਚਾਨਵੇਂ ਦੀ ਝੋਟੀ ਯੈਸ ਨੋ ਦਵਾਂਗੇ ਆਪਾਂ।
ਹੂੰ, ਠੀਕ ਹੈ ਦੋਸਤੋ, ਇੱਕ ਪੰਜ ਡਿਮਾਂਡ ਹੈ ਤੇ ਪਚਾਨਵੇਂ ਹਜ਼ਾਰ ਦੀ ਯੈਸ ਔਰ ਨੋ ਵਾਲੀ ਗੱਲ ਹੀ ਹੈ।
ਹਾਂਜੀ, ਗਾਵਾਂ ਵਰਗਾ ਬਈ ਹਵਾਨਾ ਫਿਕਸ ਐਨ।
ਸਹੀ ਹੈ। ਹਵਾਨਾ ਦੇਖੋ, ਵਾਕਈ ਅਜੇ ਅੱਠ ਅੱਠ ਦਸ ਦਿਨ ਲੈਂਦੀ ਹੈ ਸੂਣ ਦੇ ਵਿੱਚ।
ਬਈ ਢਿੱਲਾਂ ਪੂਰੀਆਂ ਆਰਡਰ ਤੇ।
ਹੂੰ, ਖੋਲ ਦੇ ਬਈ, ਤੋਰ ਇਹਨੂੰ ਮਾੜਾ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਇਹ ਹਵਾਨਾ ਤਾਂ ਤੁਸੀਂ ਇੱਥੋਂ ਕਲੀਅਰ ਦੇਖ ਸਕਦੇ ਹੋ, ਮੀਡੀਅਮ ਹਾਈਟ 'ਚ ਹੈ, ਬਾਹਲਾ ਵੱਡਾ ਕੱਦ ਕਾਠ ਨਹੀਂ। ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਤੇ ਇੱਕ ਪੰਜ ਇਹਦੀ ਡਿਮਾਂਡ। ਵੈਸੇ ਰੇਟ ਜੇ ਤੁਸੀਂ ਕਈ ਵਾਰ ਆਪਾਂ ਸੌਦਾ ਕਰਨਾ ਹੁੰਦਾ, ਬਾਰਗੇਨਿੰਗ ਵਾਲਾ ਰੇਟ ਹੈ ਜਿਹੜਾ ਉਹ ਇੱਕ ਲੱਖ ਪੰਜ ਹਜ਼ਾਰ ਹੈ, ਪਰ ਫਿਕਸ ਜਾਂ ਮੰਨ ਲਿਓ ਪਚਾਨਵੇਂ ਨੂੰ।
ਉਦਾਂ ਵੀ ਬਾਈ ਕਿੱਲੇ ਦਾ ਸ਼ਿੰਗਾਰ ਆ ਝੋਟੀ, ਉਹੋ ਜਿਹੀ ਝੋਟੀ ਨੀਗੀ।
ਸਹੀ ਹੈ, ਸੋਹਣੀ ਲੱਗੂਗੀ ਦੋਸਤੋ ਜਿਹੜਾ ਵੀਰ ਖਰੀਦਦਾ ਹੈ। ਮੈਂ ਜਿਵੇਂ ਹਾਈਟ ਬਾਰੇ ਦੱਸ ਰਿਹਾ ਉਹ ਇਸ ਕਰਕੇ ਦੱਸਦਾ ਵੀ ਕੋਈ ਦੂਰ ਤੋਂ ਭਰਾ ਆਵੇ ਤੁਹਾਨੂੰ ਆਏ ਨੂੰ ਇਹ ਨਾ ਲੱਗੇ ਵੀ ਝੋਟੀ ਦੀ ਹਾਈਟ ਬਾਹਲੀ ਵੱਡੀ ਨਹੀਂ, ਤੇ ਉਹਦੇ ਕਰਕੇ ਹੀ ਹਾਈਟ ਤੁਹਾਨੂੰ ਦੱਸਤੀ। ਤੁਸੀਂ ਇਹਦਾ ਹਵਾਨਾ ਦੇਖੋ, ਫਿਕਸ ਜਾਂ ਕੱਢੂਗੀ ਹਵਾਨਾ, ਬਣਾਊਗੀ ਚੰਗਾ। ਸੋ ਇਹ ਝੋਟੀ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਤੁਹਾਨੂੰ ਇੱਕ ਵੱਡੀ ਗਾਂ ਦਿਖਾਉਣਾ। ਜਿਵੇਂ ਮੈਂ ਗੱਲ ਕੀਤੀ ਸੀ ਵੀ ਕੱਚੀਆਂ ਗਾਵਾਂ ਥੋੜੀਆਂ ਇੱਥੇ ਆ ਜਾਂਦੀਆਂ, ਨੇੜੇ ਦੇ ਫਾਰਮਾਂ ਚੋਂ ਬਾਈ ਪਸ਼ੂ ਖਰੀਦਦਾ। ਤੁਸੀਂ ਇਸ ਗਾਂ ਨੂੰ ਦੇਖੋ, ਫੁੱਲ ਹਾਈਟ ਲੈਂਥ ਵਾਲੀ ਹੈ। ਵਿਨੇ ਇਹਦਾ ਸੂਆ ਕਿੰਨਵਾਂ ਬਾਈ?
ਇਹ ਬਾਈ ਦੂਜਾ ਸੂਆ ਸੂਣੀ ਆ।
ਦਿਨ ਕਿੰਨੇ ਬਾਕੀ ਹੈ?
ਦਿਨ ਬਾਈ ਪੂਰਾ ਡੇਟ ਦੇ ਮੁਤਾਬਿਕ ਇਹਦਾ ਮਹੀਨਾ ਵੈੜ ਦਾ ਪਿਆ ਆ।
ਇੱਕ ਮਹੀਨਾ ਬਾਕੀ ਹੈ।
ਹਾਂਜੀ।
ਦੁੱਧ ਦਾ ਰਿਕਾਰਡ ਕੀ ਦੱਸਿਆ ਮਾਲਕ ਨੇ?
ਦੁੱਧ ਬਾਈ ਪੰਤਾਲੀ ਕਿਲੋ ਕਹਿੰਦੇ ਚੋਇਆ ਸੀ ਪਹਿਲੇ ਸੂਏ, ਐਤਕੀ ਉਹ ਪੰਜਾਹ ਤੋਂ ਬਾਹਰ ਕਹਿੰਦੇ ਆ, ਪਰ ਆਪਾਂ ਪੰਤਾਲੀ ਕਿਲੋ ਕਹਿ ਕੇ ਦਵਾਂਗੇ।
ਠੀਕ ਹੈ, ਹੂੰ ਠੀਕ ਹੈ।
ਹਾਂਜੀ।
ਰੇਟ ਇਹਦਾ ਕੀ ਰੱਖੋਗੇ?
ਰੇਟ ਬਾਈ ਇਹਦਾ ਵੈੜ ਜਿੱਦਾਂ ਤਿਆਰ ਹੋਈ ਤੇ ਦੋ ਤੋਂ ਆਪਾਂ ਬਾਹਰ ਵੇਚਾਂਗੇ, ਹੁਣ ਆਪਾਂ ਦੋ ਤੋਂ ਥੋੜੀ ਬਹੁਤੀ ਅੰਦਰ ਦੇ ਦਾਂਗੇ ਵੈੜ।
ਠੀਕ ਹੈ, ਠੀਕ ਹੈ, ਖੋਲੀ ਇਹਨੂੰ ਤੋਰ ਕੇ।
ਹਾਈਟ ਬਾਈ ਡਬਲ ਆ, ਮੈਨੂੰ ਦੁੱਗਣੀ ਹਾਈਟ ਦੀ ਆ ਵੈੜ।
ਸਹੀ ਹੈ ਦੋਸਤੋ, ਫੁੱਲ ਹਾਈਟ ਲੈਂਥ ਹੈ, ਉੱਚੀ ਲੰਬੀ ਫੁੱਲ ਹੈ। ਦੁੱਧ ਜਿਹੜਾ ਇਹਨਾਂ ਦੀ ਬਰੀਡ ਚੰਗੀ ਹੁੰਦੀ ਹੈ, ਦੁੱਧ ਤੁਸੀਂ ਵੀ ਸਮਝਿਆ ਕਰੋ ਵੀ ਤੁਸੀਂ ਕਿੰਨਾ ਚੋਲੋਗੇ। ਰੰਗ ਰੂਪ ਸੋਹਣਾ, ਹਾਈਟ ਲੈਂਥ ਦੇਖੋ, ਲੰਬੀ ਫੁੱਲ, ਉੱਚੀ ਫੁੱਲ। ਹਵਾਨਾ ਬਣਾਉਣਾ ਸ਼ੁਰੂ ਕੀਤਾ ਪਰ ਹਜੇ ਮਹੀਨਾ ਬਾਕੀ ਹੈ। ਅੱਜ ਦਾ ਰੇਟ ਬਾਈ ਕਹਿੰਦਾ ਵੀ ਦੋ ਲੱਖ ਚੋਂ ਮਾਨਤਾਨ ਹੋ ਜਾਊਗਾ, ਜਦੋਂ ਤਿਆਰ ਹੋ ਗਈ ਤਾਂ ਦੋ ਤੋਂ ਬਾਹਰ ਹੀ ਵਿਕੂਗੀ। ਖੈਰ ਮੈਂ ਮੇਰਾ ਜਿੰਨਾ ਕੁ ਐਕਸਪੀਰੀਅੰਸ ਹੈ ਇੱਥੇ, ਮੈਂ ਜਿੰਨੀਆਂ ਕੁ ਵੀਡੀਓ ਬਣਾਉਣਾ ਜਾਂ ਇਹਨਾਂ ਵੀਰਾਂ ਨੂੰ ਮਿਲਦਾ ਰਹਿੰਦਾ, ਤਾਂ ਮੈਨੂੰ ਇਹ ਪਤਾ ਵੀ ਇਹ ਤਿਆਰ ਹੋਣ ਤੱਕ ਇੱਥੇ ਨਹੀਂ ਰੁਕੂਗੀ। ਇਹ ਤੋਂ ਪਹਿਲਾਂ ਤੁਹਾਨੂੰ ਕਿਤੇ ਹੋਰ ਘਰ ਚੋਂ ਵੀ ਵੀਡੀਓ ਆ ਜਾਣੀ ਹੈ। ਜੇ ਕੋਈ ਫਾਰਮਰ ਵੀਰ ਨੇ ਨਾ ਖਰੀਦੀ ਤਾਂ ਵਿਕਰੀ ਵਾਲਾ ਭਰਾ ਲੈ ਕੇ ਜਾਊਗਾ, ਤੇ ਜਦੋਂ ਤਿਆਰ ਹੋਊਗੀ ਗਾਂ ਉਦੋਂ ਅੰਦਾਜ਼ਾ ਲਾਇਓ ਕਿੱਦਾਂ ਦੀ ਬਣ ਗਈ।
ਬਾਈ ਡਰ ਹੀ ਲੱਗਦਾ ਵੈੜ ਨੂੰ ਦੇਖ ਕੇ।
ਹੂੰ ਹੂੰ
ਮੈਸੀ ਦੇ ਸੀਮਨ ਦੀ ਆ ਗਿਆ ਤੇ ਗ੍ਰਿਫ ਦਾ ਸੀਮਨ ਲੱਗਾ ਇਹਦੇ ਅੱਗੇ, ਐਨ ਫਿਕਸਡ ਨਹੀਂ ਰੱਖਣਾ ਬਾਈ ਜਗਜੀਤ।
ਠੀਕ ਹੈ, ਸਹੀ ਹੈ। ਸੋ ਸੋਹਣੀ ਵੈੜ ਆ ਦੋਸਤੋ, ਬਾਕੀ ਸਮਝ ਆਉਂਦੀ ਹੈ, ਤੁਸੀਂ ਪੰਜ ਰੁਪਈਆਂ ਦੀ ਲਾਉਣੀ ਹੈ ਤਾਂ ਆ ਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ। ਇੱਕ ਹੋਰ ਵੈੜ ਜਿਹੜੀ ਤਿਆਰ ਹੁੰਦੀ ਆਉਂਦੀ ਹੈ। ਵਿਨੇ ਇਹਦਾ ਸੂਆ ਕਿੰਨਵਾਂ ਬਾਈ?
ਇਹ ਬਾਈ ਦੂਜਾ ਸੂਆ ਸੂਣੀ ਆ ਪਿਓਰ ਵੈੜ।
ਠੀਕ ਹੈ, ਹਜੇ ਟਾਈਮ ਕਿੰਨਾ ਬਾਕੀ ਹੈ ਇਹਦਾ?
ਟਾਈਮ ਇਹਦਾ ਵੀ ਬਾਈ ਦਸ ਦਿਨ ਪਏ ਆ ਵੈੜ ਦੇ।
ਦਸ ਦਿਨ ਪਏ ਆ।
ਹਾਂਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਵਿਨੇ?
ਇਹ ਬਾਈ ਆਪਾਂ ਇੱਕ ਚਾਲੀ ਦੀ ਦੇ ਦਾਂਗੇ ਵੈੜ।
ਠੀਕ ਹੈ, ਖੋਲੀ।
ਹਾਂਜੀ। ਛੇ ਦੰਦ ਆ ਮੂੰਹੋਂ,
ਸੋ ਦੋਸਤੋ ਇੱਕ ਲੱਖ ਚਾਲੀ ਹਜ਼ਾਰ ਇਹਦਾ ਰੇਟ ਹੈ, ਮਾਨਤਾਨ ਹੋਊਗਾ ਥੋੜਾ ਬਹੁਤ ਵਿੱਚੋਂ ਜ਼ਰੂਰ ਇਹਦੇ। ਦੂਜਾ ਸੂਆ, ਚੰਗਾ ਫੇਸ, ਚਿਹਰਾ ਸੋਹਣਾ ਇਹਦਾ, ਹਵਾਨੇ ਤੇ ਨਾੜਾਂ ਚੰਗੀਆਂ।
ਬਰੀਡ ਫੁੱਲ ਆ ਬਾਈ ਇਹਦੀ।
ਬਾਕੀ ਹਵਾਨਾ ਤੁਸੀਂ ਹੁਣ ਦਾ ਰੁੱਖ ਦੇਖ ਲਓ, ਅਜੇ ਦਸ ਦਿਨ ਲੈਂਦੀ ਆ ਸੂਣ ਚ।
ਹਵਾਨੇ ਤੇ ਦੋਨੇ ਪਾਸੇ ਨਾੜਾਂ ਫੁੱਲ ਹੈ। ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਸਕਦੇ ਹੋ। ਹਜੇ ਥੋੜੀਆਂ ਕੱਚੀਆਂ ਗਾਵਾਂ ਹੁੰਦੀਆਂ ਤਾਂ ਥੋੜਾ ਬਹੁਤ, ਕਿਉਂਕਿ ਕੱਚੇ ਥਾਂ ਤੇ ਹੈ ਤਾਂ ਭੱਜ ਨਸ ਪਸ਼ੂ ਕਰਦਾ, ਜਦੋਂ ਪੂਰੀ ਤਿਆਰ ਹੋ ਜਾਂਦੀ ਗਾਂ ਫਿਰ ਇਹ ਮਸਤੀ ਨਾਲ ਤੁਰਨ ਲੱਗ ਪੈਂਦੀ ਹੈ।
ਦੋਨੇ ਬਾਈ ਬਾਈ ਅਡਰ ਤੇ ਨਾੜਾਂ ਦੇਖੋ ਬਹੁਤ ਸੋਹਣੀਆਂ ਬਣੀਆਂ।
ਦੋਸਤੋ ਨਾੜਾਂ ਇਸ ਸਾਈਡ ਤੋਂ ਹਵਾਨੇ ਤੇ ਦੇਖ ਲਓ, ਇਸੇ ਤਰ੍ਹਾਂ ਪਰਲੇ ਪਾਸੇ ਤੇ ਹੈ। ਸੋ ਬਾਕੀ ਤੁਸੀਂ ਪਾਸ ਕਰਨ ਆਓਗੇ ਤਾਂ ਤੁਸੀਂ ਦੇਖ ਹੀ ਲੈਣਾ। ਸੋ ਹੂੰ
ਹਲੇ ਤਾਂ ਬਾਈ ਕੱਚੀ ਆ, ਅਡਰ ਜਿੱਦਾਂ ਅੱਧਾ ਦੀਦਾ ਵੈੜ ਦਾ, ਇਦੂ ਬਾਈ ਡਬਲ ਅਡਰ ਬਣਾਉਣਾ ਵੈੜ ਨੇ।
ਹੂੰ ਉਹ ਹਵਾਨਾ ਦੋਸਤੋ ਚੰਗਾ ਬਣਾਉਣਾ, ਖੈਰ ਬਰੀਡ ਕੁਆਲਿਟੀ ਵੀ ਇਦਾਂ ਦੀ ਹੈ। ਵੀ ਨਹੀਂ ਇੱਕ ਬੱਚਾ ਇੱਧਰ ਛੋਟੀ ਉਮਰ ਦਾ ਹੀ ਲੱਗਦਾ ਹੈ, ਕਿੰਨੀ ਕੁ ਉਮਰ ਹੋਊਗੀ ਇਹਦੀ?
ਹਾਂਜੀ ਬਾਈ, ਇਹ ਬਾਈ ਛੇ ਕੁ ਮਹੀਨੇ ਦੀ ਜਿਹੜੀ ਉਮਰ ਆ ਬੱਚੇ ਦੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਆਪਾਂ ਪੱਚੀ ਹਜ਼ਾਰ ਦੀ ਡਿਮਾਂਡ ਕਰਦੇ ਆ।
ਠੀਕ ਹੈ, ਖੋਲੀ ਇਹਨੂੰ।
ਹਾਂਜੀ,
ਦੋਸਤੋ ਪੱਚੀ ਹਜ਼ਾਰ ਬਾਈ ਕਹਿੰਦਾ ਵੀ ਮੁੱਲ ਰੱਖਦੇ ਆ, ਬਾਕੀ ਤੁਸੀਂ ਇੱਕ ਅੱਧੀ ਗਾਂ ਖਰੀਦੋਗੇ ਤੇ ਨਾਲ ਥੋੜਾ ਬਹੁਤਾ ਰੇਟ ਮਾਨਤਾਨ ਹੋ ਜੂ, ਤੁਸੀਂ ਭਾਵੇਂ ਬੱਚਾ ਵੀ ਨਾਲ ਖਰੀਦ ਲਿਓ। ਸੋਹਣੀ ਵੱਛੀ ਬਣੂਗੀ, ਚੰਗਾ ਢਾਂਚਾ ਦਿਸਦਾ ਹੈ, ਛੇ ਕੁ ਮਹੀਨੇ ਉਮਰ ਹੈ।
ਬੱਚੇ ਬੱਚੇ ਬਾਈ ਤੁਹਾਨੂੰ ਵੀ ਪਤਾ ਆਪਾਂ ਲਿਮਟਿਡ ਹੀ ਲਿਆਈਦੇ ਆ ਹਨਾ, ਪਰ ਲਿਆਈਦੇ ਚੰਗੇ ਆ।
ਹੂੰ ਠੀਕ ਹੈ,
ਦਾ ਅੱਗੇ ਤਾਂ ਆਪਣੇ ਕੋਲ ਪੰਦਰਾਂ ਵੀਹ ਬੱਚੇ ਹਰ ਵਕਤ ਹੁੰਦੇ ਸੀ, ਪਰ ਹੁਣ ਆਪਾਂ ਜਿਹੜਾ ਕੰਮ ਜ਼ਿਆਦਾ ਬਰੀਡ ਤੇ ਕੀਤਾ,
ਹੂੰ ਠੀਕ ਹੈ। ਸੋ ਸੋਹਣੀ ਵੱਛੀ ਹੈ, ਪੱਚੀ ਹਜ਼ਾਰ ਮੁੱਲ ਹੈ, ਮਾਨਤਾਨ ਹੋ ਜਾਊਗਾ ਵਿੱਚੋਂ। ਬੰਦ
ਸਾਂਭ ਸੰਭਾਲ ਬਾਈ ਪੂਰੀ ਕੀਤੀ ਹੈ, ਇਹ ਨਹੀਂ ਕਿਸੇ ਪੱਖੋਂ ਕੋਈ ਕਮੀ ਆ ਵੈੜ 'ਚ।
ਹੂੰ ਉਹ ਚੰਗਾ ਦੁੱਧ ਪੀ ਕੇ ਪਲੀ ਹੋਈ ਹੈ। ਇਹ ਤੋਂ ਬਾਅਦ ਚ ਜਿਹੜੇ ਦੋ ਨਗ ਦਿਖਾਉਣੇ ਉਹਨਾਂ ਚੋਂ ਆਪਾਂ ਐਚ ਐਫ ਪਹਿਲਾਂ ਦਿਖਾਵਾਂਗੇ, ਜਰਸੀ ਲਾਸਟ ਉੱਤੇ ਦਿਖਾਉਣੇ ਆ। ਐਚ ਐਫ ਵੀ ਤੁਹਾਨੂੰ ਸਮਝ ਆਊਗੀ, ਢਾਂਚਾ ਬਹੁਤ ਸੋਹਣਾ ਵੈੜ ਦਾ। ਵੀ ਨਹੀਂ ਕਿੰਨਵਾਂ ਸੂਆ ਐਚ ਐਫ ਦਾ,
ਇਹ ਬਾਈ ਪਹਿਲਾ ਸੂਆ ਸੂਣੀ ਆ ਵੈੜ,
ਦਿਨ ਕਿੰਨੇ ਲਊਗੀ?
ਦਿਨ ਬਾਈ ਇਹਦੇ ਪੰਦਰਾਂ ਕੁ ਦਿਨ ਪਏ ਆ ਵੈੜ ਦੇ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਰੇਟ ਬਾਈ ਇਹਦਾ ਇੱਕ ਪੈਂਤੀ ਕਰਦੇ ਆ, ਇੱਕ ਤੀਹ ਦੀ ਆਪਾਂ ਵੈੜ ਦੇ ਦਾਂਗੇ।
ਹੂੰ ਠੀਕ ਹੈ ਦੋਸਤੋ, ਪਹਿਲਾਂ ਐਵੇਂ ਖੜੀ ਦਾ ਸਟਰਕਚਰ ਦੇਖਿਓ, ਹਵਾਨੇ ਤੇ ਨਾੜਾਂ ਦੇਖ ਲਿਓ।
ਹਾਂਜੀ,
ਇਹ ਨਾੜਾਂ ਜਿਹੜੀਆਂ ਕੋਈ ਵੈਸੇ ਨਹੀਂ ਹੈ ਵੀ ਇਹਦੇ ਨਾਲ ਕੋਈ ਬਿਊਟੀ 'ਚ ਫਰਕ ਪੈ ਜਾਂਦਾ, ਪਰ ਆਮ ਤੌਰ ਤੇ ਜ਼ਿਆਦਾ ਦੁੱਧ ਵਾਲੇ ਪਸ਼ੂ ਦੇ ਆਪਾਂ ਹਵਾਨੇ ਤੇ ਇਦਾਂ ਦੀਆਂ ਬਰੀਕ ਨਾੜਾਂ ਜਿਹੜੀਆਂ ਉਹ ਦੇਖਦੇ ਆ, ਤਾਂ ਉਸੇ ਕਰਕੇ ਹੀ ਇਹ ਦਿਖਾਈਆਂ ਜਾਂਦੀਆਂ। ਜਿੰਨੀਆਂ ਵੀ ਭਾਵੇਂ ਤੁਸੀਂ ਮੱਝਾਂ ਦੇਖੋ ਜ਼ਿਆਦਾ ਦੁੱਧ ਵਾਲੀਆਂ, ਭਾਵੇਂ ਗਾਵਾਂ ਦੇਖੋ, ਹਵਾਨੇ ਭਰੇ ਵੇ ਹੋਣਗੇ ਇਹਨਾਂ ਨਾੜਾਂ ਦੇ। ਸੋ ਇਹ ਲੱਗਦਾ ਵੀ ਵੈੜ ਸੋਹਣਾ ਦੁੱਧ ਦੇਊਗੀ। ਖੋਲ ਲਾ ਬਈ, ਇੱਕ ਲੱਖ ਤੇ ਪੈਂਤੀ ਡਿਮਾਂਡ ਹੈ, ਪਰ ਇੱਕ ਲੱਖ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਪੰਜ ਹਜ਼ਾਰ ਵਿੱਚੋਂ ਛੋਟ ਹੈ।
ਫਾਰਮ ਚੋਂ ਲਈ ਆ, ਫਾਰਮ ਦੀ ਵੀਡੀਓ ਵੀ ਆਪਾਂ ਦੇ ਦਾਂਗੇ।
ਠੀਕ ਹੈ।
ਜਿੱਦਾਂ ਕਹਿ ਦਈਏ ਨਗੀਨਾ ਹੀ ਆ ਬਾਈ, ਇਹ ਵੀ ਫਿਕਸ ਅਡਰ ਵਾਲੀ ਆ ਵੈੜ, ਕੀਲੇ ਦਾ ਸ਼ਿੰਗਾਰ ਹੀ ਆ ਵੈੜ ਵੀ।
ਹੂੰ ਇਹਦਾ ਸੀਮਨ ਡਿਟੇਲ ਕੋਈ ਹੈ ਵੀ ਨਹੀਂ ਆਪਣੇ ਕੋਲ?
ਹਾਂਜੀ ਹੈਗੀ ਭਾਜੀ। ਇਹ ਬਾਈ
ਸੋ ਦੋਸਤੋ ਇਹ ਵੈੜ ਫੇਰ ਦੇਖ ਲਓ, ਕਿਉਂਕਿ ਫਾਰਮਾਂ ਚੋਂ ਪਸ਼ੂ ਖੁੱਲੇ ਆਉਂਦੇ ਆ ਤੇ ਇੱਥੇ ਹੀ ਰੱਸਾ ਪਾਇਆ ਜਾਂਦਾ, ਉਹਦੇ ਕਰਕੇ ਕਈ ਵਾਰ ਥੋੜਾ ਬਹੁਤਾ ਪਸ਼ੂ ਡਰ ਕੇ ਤੁਰਦਾ।
ਸੁਬਹ ਆਈ ਆ ਬਾਈ ਅੱਜ।
ਅੱਛਾ,
ਇਹ ਖੁਦ ਹੈਗੀ ਚਾਲੀ ਇੱਕ ਸੌ ਸੋਲਾਂ ਦੇ ਸੀਮਨ ਦੀ ਤੇ ਚਾਲੀ ਚਾਰ ਬੱਤੀ ਚਾਲੀ ਚਾਰ ਛੱਬੀ ਦਾ ਸੀਮਨ ਲੱਗਾ ਇਹਦੇ।
ਹੂੰ ਚਾਲੀ ਚਾਰ ਸੌ ਛੱਬੀ ਦਾ ਸੀਮਨ ਲੱਗਾ ਦੱਸੋ ਤੇ ਚਾਲੀ ਇੱਕ ਸੌ ਸੋਲਾਂ ਦੀ ਆਪ ਹੈ।
ਹਾਂਜੀ,
ਇੱਕ ਲੱਖ ਤੇ ਤੀਹ ਹਜ਼ਾਰ ਚ ਸੋਹਣਾ ਸੌਦਾ ਹੈ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਕਿਉਂਕਿ ਚੰਗਾ ਢਾਂਚਾ, ਪਹਿਲਣ ਵੈੜ, ਨਵਾਂ ਹਾਣ ਹੈ, ਇਹਦੇ ਤੋਂ ਜਿੰਨੇ ਮਰਜ਼ੀ ਸੂਏ ਲੈ ਲਓ, ਫਿਕਸ ਹਵਾਨਾ ਹੈ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸਾਂਭ ਸੰਭਾਲ ਤੇ ਸੇਵਾ ਤੇ ਡਿਪੈਂਡ ਕਰੂਗਾ। ਤੁਸੀਂ ਇਹਦਾ ਸਟਰਕਚਰ ਜ਼ਰੂਰ ਤੁਹਾਨੂੰ ਪਸੰਦ ਆਊਗਾ। ਸੋ ਸੋਹਣਾ ਫੇਸ, ਚੰਗਾ ਢਾਂਚਾ। ਬੰਦ ਵੀਰੇ। ਸੋ ਇਹ ਪਹਿਲੇ ਨੰਬਰ, ਸੌਰੀ, ਇਹ ਸੈਕੰਡ ਲਾਸਟ ਵੈੜ ਤੁਹਾਨੂੰ ਦਿਖਾ ਰਹੇ ਹਾਂ। ਹੁਣ ਆਪਾਂ ਗੱਲ ਕਰਾਂਗੇ ਜਰਸੀ ਵੱਛੀ ਬੜੀ ਚੰਗੀ ਤਿਆਰ ਹੋਈ ਵੀ ਹੈ। ਵਿਨੇ, ਜਰਸੀ ਜਿਹੜੀ ਆਪਾਂ ਅੱਜ ਹੁਣ ਵਿਖਾਉਣ ਲੱਗੇ ਆ, ਇਹ ਕਿੰਨਵਾਂ ਸੂਆ ਸੂਊਗੀ,
ਹਾਂਜੀ ਭਾਜੀ। ਇਹ ਭਾਜੀ ਪਹਿਲਾ ਸੂਆ ਸੂਣੀ ਵੈੜ, ਟਾਈਮ ਬਾਈ ਤਿਆਰ ਹੀ ਹਫ਼ਤਾ ਕੁ ਵੈੜ ਕੱਢਦੀ ਆ ਅੱਧਾ।
ਕਿੰਨਾ ਟਾਈਮ ਲੈ ਜੂਗੀ? ਠੀਕ ਹੈ।
ਹਾਂਜੀ।
ਆ ਕੀ ਡਿਮਾਂਡ ਰਹੂਗੀ ਇਹਦੀ ਬਾਈ?
ਡਿਮਾਂਡ ਭਾਜੀ ਇਹਦੀ ਇੱਕ ਸੱਤਰ ਦੀ ਦੇ ਦਾਂਗੇ ਵੈੜ ਆਪਾਂ।
ਠੀਕ ਹੈ, ਖੋਲੀ ਬਾਈ।
ਹਾਂਜੀ। ਇਹ ਬਾਈ ਵੋਲਕੈਨੋ ਦੇ ਸੀਮਨ ਦੀ ਆਪ ਆ ਤੇ ਇਹਦੇ ਕ੍ਰੋਮ ਦਾ ਸੀਮਨ ਲੱਗਾ ਵੈੜ ਦੇ।
ਹੂੰ, ਠੀਕ ਹੈ। ਹਵਾਨਾ ਦੋਸਤੋ ਦੇਖੋ, ਰੰਗ ਦੇਖੋ, ਬੜਾ ਸੋਹਣਾ ਗੂੜਾ ਰੰਗ ਹੈ ਇਹਦਾ, ਸਿੰਗਲ ਕਲਰ ਹੈ। ਹਵਾਨਾ ਦੱਸਦਾ ਫਿਕਸ ਜਾਂ ਹਵਾਨਾ ਰੱਖੂਗੀ, ਪਰ ਹਜੇ ਜਦੋਂ ਪੂਰੀ ਤਿਆਰ ਹੋਊਗੀ ਉਦੋਂ ਗੱਲਾਂ ਕੁਛ ਹੋਰ ਹੋਣਗੀਆਂ।
ਬਾਈ ਜਿੱਦਾਂ ਹਲੇ ਭਲੂਣਾ ਭਲਾਣਿਆ ਵੈੜ ਦੇ, ਜਦੋਂ ਵੈੜ ਜਿੱਦਾਂ ਸੂਪੀ ਵੀਹਾਂ ਦਿਨਾਂ ਬਾਅਦ ਇਹਦੇ ਅਡਰ ਦੀ ਕੁਆਲਿਟੀ ਨਾ, ਫਿਰ ਬਾਈ ਪੂਰੀ ਜੱਜਮੈਂਟ ਦਿਖਾਊਗੀ ਆਪਦੇ ਅਡਰ ਦੀ, ਐਨ ਫਾੜੀ ਵਾਲਾ ਅਡਰ ਬਣਾਉਣਾ ਵੈੜ ਨੇ।
ਹੂੰ, ਸਹੀ ਹੈ। ਸੋ ਕਲਰ ਦੇਖੋ ਦੋਸਤੋ, ਇਹ ਇਹ ਰੰਗ ਜਿਹੜਾ ਗੂੜਾ ਰੰਗ ਹੈ ਇਹ ਘੱਟ ਮਿਲੂਗਾ ਤੁਹਾਨੂੰ, ਥੋੜਾ ਫਿੱਕੇ ਰੰਗ 'ਚ ਜਰਸੀਆਂ ਜ਼ਿਆਦਾ ਮਿਲਦੀਆਂ, ਪਰ ਬਹੁਤ ਸੋਹਣਾ ਰੰਗ, ਸੋਹਣਾ ਫੇਸ, ਸੂਆ ਪਹਿਲਾ ਇਹਦਾ।
ਇਹ ਵੀ ਬਾਈ ਫਾਰਮ ਚੋਂ ਆਈ ਆ, ਇਹਦੀ ਪੂਰੀ ਵੀਡੀਓ ਆ ਆਪਣੇ ਕੋਲ।
ਹੂੰ, ਠੀਕ ਹੈ। ਉਹ ਜਿੱਥੋਂ ਬਾਈ ਕਹਿੰਦਾ ਲਿਆਂਦੀ ਹੈ, ਪ੍ਰੋਪਰ ਇਹਦੀ ਵੀਡੀਓ ਬਣ ਕੇ ਆਈ ਹੋਈ ਹੈ। ਚਾਰੇ ਥਣ ਸੋਹਣੇ ਆ ਦੋਸਤੋ, ਬਾਕੀ ਇੱਥੋਂ ਬੈਕ ਸਾਈਡ ਤੋਂ ਫਿਰ ਤੁਸੀਂ ਇਹਦੇ ਥਣ ਦੇਖ ਸਕਦੇ ਹੋ।
ਜਰਸੀਆਂ ਆਪਾਂ ਬਾਈ ਜਿੰਨੀਆਂ ਵੀ ਲਿਆਈਦੀਆਂ ਇਹੋ ਜਿਹੀਆਂ ਬਾਕਮਾਲੀ ਲਿਆਈਦੀਆਂ, ਪਰ ਲੇਕਿਨ ਇਹ ਵੈੜ ਉਹਨਾਂ ਸਾਰੀਆਂ ਚ ਨਗੀਨਾ ਹੀ ਆ ਅੱਜ।
ਹੂੰ, ਸੋ ਇੱਕ ਲੱਖ ਤੇ ਸੱਤਰ ਹਜ਼ਾਰ ਦੀ ਇਹ ਜਰਸੀ ਤੁਹਾਨੂੰ ਮਿਲੂਗੀ। ਅੱਜ ਦੀ ਵੀਡੀਓ 'ਚ ਫਿਲਹਾਲ ਇਹ ਛੇ ਪਸ਼ੂ ਬਾਈ ਕੋਲ ਵਿਕਾਊ ਸੀਗੇ ਦੋਸਤੋ, ਛੇ ਦੇ ਛੇ ਦਿਖਾਤੇ ਐ। ਫਾਰਮ ਪੂਰਾ ਮੈਂ ਕਿਉਂਕਿ ਇਧਰੋਂ ਦੇਖਿਆ ਤਾਂ ਪੂਰਾ ਭਰਿਆ ਹੋਇਆ ਫਾਰਮ ਹੈ, ਪਰ ਉਹ ਪਸ਼ੂ ਉਹਦੇ 'ਚ ਵਿਕੇ ਹੋਏ ਆ। ਮਤਲਬ ਜਦੋਂ ਵੀ ਆਓਗੇ ਨਗ ਜ਼ਰੂਰ ਦੇਖਣ ਨੂੰ ਮਿਲਣਗੇ। ਬਾਕੀ ਸੌਦੇ ਤੁਸੀਂ ਸਿੱਧੇ ਇਹਨਾਂ ਨਾਲ ਕਰੋਗੇ, ਰੇਟ ਤੁਹਾਨੂੰ ਜਚਣੇ ਚਾਹੀਦੇ ਆ, ਪਸ਼ੂ ਦੀ ਪਰਖ ਤੁਸੀਂ ਕਰਨੀ ਹੈ। ਸਾਡਾ ਕੰਮ ਆ ਵੀਡੀਓ 'ਚ ਤੁਹਾਨੂੰ ਇਹ ਪਸ਼ੂ ਦਿਖਾਉਣ ਦਾ, ਉਹ ਤੁਹਾਨੂੰ ਚਾਰੇ ਪਾਸਿਆਂ ਤੋਂ ਸਾਰੇ ਪਸ਼ੂ ਜਿਹੜੇ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।